ਤੇ ਤੁਹਾਨੂੰ ਵਿਖਾਉਣੇ ਆ ਰਸਤੇ ਕਿੱਦਾਂ ਦੇ ਆ। ਆ ਮੌਂਕੀ ਆ ਕੇ ਬਹਿ ਗਏ ਸਾਡੇ ਕੋਲੇ, ਬਹੁਤ ਘੈਂਟ ਆ ਭਰਾਵਾ। ਸਾਡੇ ਕੋਲੇ ਹੈ ਨਹੀਂ ਕੁਛ, ਅਸੀਂ ਤਾਂ ਆਪ ਭੁੱਖੇ ਬੈਠੇ ਆ ਅੱਜ। ਆਹ ਬਣਾਤੀ ਇਹ ਗਾ- ਛੇੜੀ ਛੇੜੀ ਨਾ ਗੱਲ ਪੈ ਜੂਗੀ। ਹਾਂ, ਕੁਛ ਹੈਗਾ ਨਹੀਂ ਖਾਣ ਨੂੰ। ਆ ਫੜ, ਆ ਫੜੀ ਬਈ, ਬਣਾ ਵੀਡੀਓ।
ਹੂੰ ਕੀ ਆ, ਤੇਰੀ ਫੋਟੋ ਬਣਾ ਲਈ ਹੈ ਪਹਿਲਾਂ ਹੀ।
ਆ ਇੱਧਰ ਆ ਆ ਆ ਵੇਖ, ਫੋਨ ਖੋਲਣਗੇ ਬਈ ਹੱਥ ਚ ਓਏ।
ਲੈਣ ਦੇ ਉਹਨਾਂ ਦੀ ਮਰਜ਼ੀ ਆ।
ਆਓ ਜੀ, ਇੱਧਰ ਪਹਾੜਾਂ ਨਾਲ ਤੇ ਤੇ ਥੋੜ੍ਹਾ ਜਿਹਾ ਧਿਆਨ ਨਾਲ ਚੱਲਣਾ ਪੈਂਦਾ। ਬਾਕੀ ਆ- ਆਓ ਜ਼ਰੂਰ।
ਘੰਟਾ ਹੋਣਾ।
ਇੱਧਰ ਇੱਧਰ ਬਾਈ ਜੀ, ਕੈਮਰਾਮੈਨ ਜੀ, ਇੱਧਰ ਮਾਰੋ ਮਾੜਾ ਜਿਹਾ। ਆਹ ਪਹਾੜੀ ਦੇ ਨਾਲ ਐ ਪਹਾੜੀਆਂ ਦੇ ਰਸਤੇ ਆ, ਇੱਕ ਪਾਸੇ ਦਾ ਪਹਾੜ ਆ ਤੇ ਦੂਜੇ ਪਾਸੇ ਆ ਖਾਈਆਂ ਡੂੰਘੀਆਂ, ਤੇ ਚੱਲਣਾ ਬਹੁਤ ਬਾਈ ਜੀ ਧਿਆਨ ਨਾਲ ਪੈਂਦਾ। ਹੋਰ ਕੋਈ ਦਿੱਕਤ ਹੈ ਨਹੀਂ, ਬਸ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ। ਆਵੇ ਉੱਤੇ ਪਹਾੜ ਆ ਇਧਰ ਸਾਈਡ ਤੇ,
ਉਹ ਉਹ ਪੜ ਰਹੀ ਹੈ।
ਇਧਰ ਖਾਈਆਂ ਸਾਈਡ ਤੇ। ਵਾ ਇਹ ਨਾ ਬਈ ਆਓ ਦਰਸ਼ਨ ਕਰਨ ਆਓ, ਪਰ ਧਿਆਨ ਨਾਲ, ਹੁੱਲੜਬਾਜ਼ੀ ਨਾ ਕਰੋ। ਆ ਕਈ ਮੁੰਡਿਆਂ ਨੇ ਮੋਟਰਸਾਈਕਲ ਬਣਾ ਲਏ, ਉਹਦੇ ਸੱਟਾਂ ਫੇਟਾਂ ਵੀ ਲਵਾਈ ਬੈਠੇ ਸੀ ਰਸਤੇ 'ਚ, ਹੁੱਲੜਬਾਜ਼ੀ ਕਰਦੇ ਸੀ। ਅਸੀਂ ਦਰਸ਼ਨ ਕਰਕੇ ਆਏ ਹਾਂ, ਬਹੁਤ ਵਧੀਆ ਗਏ ਹਾਂ, ਬਹੁਤ ਵਧੀਆ ਆਏ ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਆਹ ਵੇਖੋ ਹੁਣ ਉੱਤੇ ਪਹਾੜ ਆ, ਆਹ ਪਹਾੜ ਦਿਖਾ ਬਾਈ ਚੰਗੀ ਤਰ੍ਹਾਂ, ਜਮਾਂ ਸਿਰ ਦੇ ਉੱਤੇ ਆ ਪਹਾੜ, ਆਹ ਵੇਖੋ।
ਆਹੋ, ਚੱਲੀ ਹੁਣ।
ਤੇ ਇੰਨਾ ਕੁ ਰਸਤਾ ਲੰਘਣ ਨੂੰ, ਇੱਧਰ ਖਾਈ ਆ ਦੂਜੇ ਪਾਸੇ ਬਹੁਤ ਡੂੰਘੀ, ਥੱਲੇ ਵੇਖਿਆ ਡਰ ਲੱਗਦਾ ਬਾਈ ਜੀ। ਆਹ ਬੱਸਾਂ ਆਈਆਂ ਰੋਜ਼ ਵੀਡੀਓ ਵਿੱਚ ਲੰਘ ਜਾ, ਇਹ ਬੱਸ ਦੇ ਉੱਤੋਂ ਪਹਾੜ ਦੇ ਨਾਲ ਖਹਿੰਦੀ ਆਉਂਦੀ। ਵਾਹ ਜੀ ਵਾਹ, ਆ ਇੱਥੇ ਥੋੜ੍ਹਾ ਜਿਹਾ ਖਤਰਾ, ਥੋੜ੍ਹਾ ਜਿਹਾ ਧਿਆਨ ਨਾਲ ਆਓ। ਕਰਕੇ ਆਏ ਆਉਣਾ ਬਾਈ, ਇਹ ਧਿਆਨ ਨਾਲ ਆਓ, ਹੁੱਲੜਬਾਜ਼ੀ ਨਾ ਕਰੋ। ਅੱਜ ਕੱਲ੍ਹ ਹੁੱਲੜਬਾਜ਼ੀ ਬਹੁਤ ਕਰਦੀ ਆ। ਇੱਥੇ ਇਹ ਥੋੜਾ ਲੱਗੀ ਪਲੇਟ ਸਹੀ ਲੱਗੀ ਆ, ਦੋ ਜਣੇ ਬੈਠੇ ਆ, ਪੱਗਾਂ ਬੰਨੀ ਰੱਖੀਆਂ, ਹੈਲਮਟ ਆ, ਤੁਹਾਡਾ ਕੋਈ ਚਲਾਨ ਨਹੀਂ ਕੱਟਦਾ, ਤੁਹਾਡਾ ਕੋਈ ਮੋਟਰਸਾਈਕਲ ਨਹੀਂ ਰੋਕਦਾ, ਸਿਰਫ ਇੱਕ ਪੰਜਾਹ ਰੁਪਈਆ ਦੀ ਪਰਚੀ ਆ, ਐਂਟਰੀ ਦੀ।
ਹੋਰ ਕੁਛ ਨਹੀਂ ਗਾ। ਤੇ ਜਿਹੜੇ ਬਈ ਵੱਡੇ ਹੋਰਨ ਲਾਏ ਆ ਜਿਨ੍ਹਾਂ ਨੇ, ਉਹਨਾਂ ਦੇ ਵੀ ਚਲਾਨ ਆ। ਜਿਨ੍ਹਾਂ ਦੇ ਨੰਬਰ ਪਲੇਟ ਨਹੀਂ, ਉਹਨਾਂ ਦੇ ਵੀ ਚਲਾਨ ਆ। ਜਿਨ੍ਹਾਂ ਨੇ ਪੱਗ ਨਹੀਂ ਬੰਨ੍ਹੀ ਜਾਂ ਹੈਲਮਟ ਨਹੀਂ ਲਿਆ, ਉਹਨਾਂ ਦੇ ਵੀ ਬਈ ਚਲਾਨ ਆ। ਤਿੰਨ ਜਣਿਆਂ ਦਾ ਵੀ ਚਲਾਨ ਆ। ਸਹੀ ਤਰੀਕੇ ਨਾਲ ਦੋ ਜਣੇ ਆਓ। ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਪੰਜਾਹ ਰੁਪਈਏ ਪਰਚੀ ਕਟਾਈ। ਬਹੁਤ ਲੋਕਾਂ ਨੂੰ ਰੋਕੀ ਜਾਂਦੇ ਸੀ, ਪਰ ਸਾਨੂੰ ਨਹੀਂ ਰੋਕਿਆ। ਬਹੁਤ ਵਧੀਆ ਸਾਰੇ ਕਰਕੇ ਆਏ ਆ, ਇਹ ਵੀ ਵਧੀਆ ਆ। ਚੀਜ਼ਾਂ ਦਾ ਧਿਆਨ ਰੱਖੋ। ਕੋਈ ਨਹੀਂ ਲੱਗੀ ਹੋਈ ਹੈ, ਸਹੀ ਨੰਬਰ ਪਲੇਟ ਲੱਗੀ ਹੋਵੇ, ਕੋਈ ਦਿੱਕਤ ਨਹੀਂ। ਹੁੱਲੜਬਾਜ਼ੀ ਨਾ ਕਰੋ, ਆਰਾਮ ਨਾਲ ਜਾਓ, ਕਿਉਂਕਿ ਤੁਸੀਂ ਜਾਣਾ ਗੁਰੂਆਂ ਦਰਸ਼ਨ ਕਰਨ ਤੇ ਹੁੱਲੜਬਾਜ਼ੀ ਦਾ ਕੋਈ ਮਤਲਬ ਨਹੀਂ ਹੁੰਦਾ। ਬਾਕੀ ਦੋ ਨੰਬਰ ਪਾਵਾਂਗੇ, ਬਹੁਤ ਵਧੀਆ ਆਈਆਂ ਅਸੀਂ। ਚਲੋ ਜੀ, ਸਹੀ ਤਰੀਕੇ ਨਾਲ ਆਓਗੇ, ਕੋਈ ਮਸਲਾ ਨਹੀਂ, ਕੋਈ ਲੈ ਨਹੀਂ। ਇੱਥੇ ਰੋਕ ਲਈਏ ਦੋ ਮਿੰਟ। ਲਓ ਜੀ, ਹੁਣ ਵੀਡੀਓ ਅਸੀਂ ਲੱਗੇ ਹਾਂ ਕੱਟਣ ਤੇ ਗੱਡੀਆਂ ਮੋਟਰਸਾਈਕਲ ਜਾਈ ਜਾਂਦੇ ਆ ਤੇ ਵਿਊ ਦੇਖ ਲਓ ਕਿੱਡਾ ਘੈਂਟ ਆ। ਬਸ ਆਉਣਾ ਤੁਸੀਂ ਧਿਆਨ ਨਾਲ ਆ ਤੇ ਪਹਾੜੀ ਏਰੀਆ, ਸੜਕਾਂ ਬਹੁਤ ਵਧੀਆ, ਧਿਆਨ ਨਾਲ ਆਓ, ਹੁੱਲੜਬਾਜ਼ੀ ਨਾ ਕਰੋ, ਬਸ ਅਸੀਂ ਤੇ ਇੰਨਾ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।